ਬਾਈ ਯਾਰ, ਆਹ ਕੀ ਕਰੀ ਜਾਂਦਾ?
ਕੀ ਹੋ ਗਿਆ?
ਯਾਰ, ਆਹ ਤੂੰ ਜਮਾਂ ਹੀ ਕਮਾਲ ਕਰੀ ਨਾ ਬਾਈ, ਉਰੇ ਫੜਾ। ਇਹ ਪੱਟੀ ਕਾਹਤੋਂ ਜਾਂਦਾ ਯਾਰ, ਕਮਾਲ ਕਰਤੀ।
ਤੇ ਬਾਈ ਮੁਰਕ ਹੀ ਆ, ਮੈਂ ਤਾਂ।
ਨਾ ਯਾਰ, ਸਾਰਾ ਵੇਖ ਏਰੀਆ ਮੇਰਾ, ਇਹ ਮੁਰਕ ਫਾਰਮ ਹੈ।
ਕੀ ਆ?
ਸਾਰਾ ਮੁਰਕ ਫਾਰਮ ਆ ਬਾਈ, ਇਹ ਬੀਜੀ ਹੋਈ ਆ ਮੇਰੀ। ਤੁਸੀਂ ਐਂ ਵੜ ਗਏ ਵਿੱਚ, ਗਿੱਲਾ ਥਾਂ ਨਾਲੇ ਮੈਨੂੰ ਆ ਕੇ ਆਉਣਾ ਪਿਆ, ਤੂੰ ਰੁਕਿਆ ਹੀ ਨਹੀਂ, ਦੂਰੋਂ ਮੈਂ ਆਵਾਜ਼ਾਂ ਮਾਰੀ ਜਾਂਦਾ।
ਬਾਈ ਕਾਹਤੋਂ ਝੂਠ ਮਾਰੀ ਜਾਂਦਾ ਯਾਰ, ਮੁਰਕ ਫਾਰਮ ਕਿਹੜਾ ਹੁੰਦਾ? ਹੋਰ ਫਾਰਮ ਤਾਂ ਬਹੁਤ ਸੁਣਿਆ।
ਬਾਈ ਇਹ ਵਿਕਦੀ ਸਪੈਸ਼ਲ, ਤੈਨੂੰ ਹੋਰ ਕੋਈ ਚੀਜ਼ ਦੀ ਨਹੀਂ, ਸਪੈਸ਼ਲ ਕੱਲੀ ਮੁਰਕ ਆ ਬਾਈ, ਇਹ ਵੇਚਣ ਵਾਸਤੇ ਮੈਂ ਆਪ ਲਾਈ ਆ ਇਹ।
ਆਹਾ।
ਹਾਂ, 5000 ਨੂੰ ਕੁਆਂਟਲ ਵਿਕਦੀ ਆ ਬਾਈ, ਥੱਲੋਂ ਗੰਢੀ ਕੱਢ ਕੇ ਦਵਾਈਆਂ ਵਾਸਤੇ ਜਾਂਦੀ ਆ। ਜਿਹੜੀ ਉਤਲਾ ਆਹ ਹਿੱਸਾ ਬਾਈ, ਉਤਲਾ ਆਹ ਹਿੱਸਾ, ਇਹ ਬੱਕਰੀਆਂ ਵਾਲੇ ਸਪੈਸ਼ਲ ਲੈ ਕੇ ਜਾਂਦੇ ਆ।
ਤੇ ਬਾਈ ਮੈਂ ਵੀ ਯਾਰ ਲੈ ਕੇ ਚੱਲਿਆ ਸੀ।
ਥੱਲੋਂ ਗੰਢੀ ਨਿਕਲਦੀ ਇਹਦੀ ਬਾਈ, ਤਿੰਨ ਤਿੰਨ ਗੰਢੀਆਂ ਇੱਕ ਚੋਂ ਨਿਕਲਦੀਆਂ, ਉਹ ਪੈਕਿੰਗ ਕਰਕੇ ਬਾਹਰ ਆਊਟ ਆਫ ਕੰਟਰੀ।
ਦਵਾਈਆਂ ਬਣਦੀਆਂ।
ਹਾਂ, ਤੂੰ ਕੰਜਰਾ ਊਂ ਹੀ ਵੜ ਗਿਆ ਵਿੱਚ।
ਬਾਈ ਸੱਚੀ ਝੂਠ ਤਾਂ ਨਹੀਂ ਮਾਰ?
ਝੂਠ ਨਹੀਂ ਬਾਈ, 5000 ਰੁਪਏ ਨੂੰ ਕੁਆਂਟਲ ਆ ਤੇ ਪੈਕਿੰਗਾਂ ਦੇ ਵਿੱਚ ਤਾਂ ਇਹ 5000 ਤੋਂ ਵੀ ਪਲੱਸ ਜਾ ਵੜਦੀ ਆ।
ਮੁਰਕ।
ਜਦੋਂ ਛੋਟੀ ਛੋਟੀ ਪੈਕਿੰਗ ਕਰਕੇ ਅਸੀਂ ਭੇਜਦੇ ਆ।
ਬਾਈ ਕਿੰਨਾ ਚਿਰ ਹੋ ਗਿਆ ਖੇਤੀ ਕਰਦੇ?
ਮੈਨੂੰ ਬਾਈ 4 ਸਾਲ ਹੋ ਗਏ ਮੁਰਕ ਦੀ ਖੇਤੀ ਕਰਦੇ ਨੂੰ। ਆ ਸਾਰਾ ਆਪਣਾ ਆਹ ਇਹ ਰਕਬਾ ਸਾਰਾ ਮੁਰਕ ਵਾਲਾ ਹੀ ਆ, ਸਪੈਸ਼ਲ ਆਪਾਂ ਮੁਰਕ ਵਾਸਤੇ ਰੱਖਿਆ।
ਬਾਈ ਕਿੰਨਾ ਕਿੰਨਾ ਕਿੱਲੇ ਚ?
ਇੱਕ ਕਿੱਲੇ ਦੀ ਗੱਲ ਕਰਾਂਗੇ ਤਾਂ ਕਿੱਲੇ ਚ ਤਾਂ ਬਾਈ 20 ਲੱਖ ਤੋਂ ਪਲੱਸ ਹੀ ਜਾ ਵੜਦਾ। 20 ਲੱਖ ਰੁਪਏ ਤੋਂ। ਪਰ ਇਸ ਪਾਸੇ ਕੋਈ ਆਉਣਾ ਨਹੀਂ ਚਾਹੁੰਦਾ। ਕੋਈ ਬੰਦਾ ਹੱਥ ਖੜਾ ਕਰਕੇ ਦੱਸ ਦੇ ਵੀ ਅਸੀਂ ਮੁਰਕ ਬੀਜਣੀ ਚਾਹੁੰਦੇ ਆ। ਆਪਾਂ ਬੀਜੀ ਹੋਈ ਆ, ਆਪਾਂ ਆਪ ਲਾਈ ਆ ਬਈ।
ਆਹਾ ਹੈਂ।
ਹਾਂ।
ਬਾਈ ਉਹ ਜਿਹੜੀ ਥਾਰ ਜਿਹੀ ਲੈ ਕੇ ਲੰਘਦਾ ਨਾ ਤੂੰ?
ਹਾਂ, ਲਾਲ ਥਾਰ ਆਪਣੀ ਆ।
ਉਹ ਮੁਰਕ ਤੋਂ?
ਉਹ ਆਪਣੀ ਆ ਬਈ। ਆ ਮੁਰਕ ਤੋਂ ਲਿਆਂਦੀ ਆ।